ਗੱਲ ਗੱਲ ਤੇ ਹੜਤਾਲ ਗੱਲ ਸਾਡੇ ਆ ਬੰਦੇ ਫੜਲੇ ਜੀ ਰਿਸ਼ਵਤ ਚ ਹੜਤਾਲ ਅਸੀਂ ਵੀ ਰਿਸ਼ਟੀਆਂ ਕਰਦੇ ਮੈਂ ਕਿਹਾ ਨਾ ਕਰੋ ਮੈਂ ਕਦੋਂ ਕਰਾਉਣਾ ਥੋੜੇ ਤੋਂ ਲੈ ਆ ਕੇ ਦਿਖਾਈ ਉਹ ਕਰਕੇ ਬਾਤ ਗਏ ਕਰਵਾ ਲੋ ਜੀ ਸਾਤੋਂ ਉਹ ਮੈਂ ਕਹਾਂ ਯਾਰ ਤੁਸੀਂ ਲੋਕਾਂ ਨੂੰ ਤੰਗ ਕਰਨ ਵਾਸਤੇ ਥੋੜੀ ਬੰਦੇ ਸਰਕਾਰ ਨੂੰ ਬਲੈਕਮੇਲ ਕਰ ਰਹੇ ਹੋ ਤੁਸੀਂ ਕੀ ਕ腐ਸ਼ਤ ਦਿਖਲਾ ਕੋਈ ਹੋਰ ਰੀਜ਼ਨ ਹੁੰਦਾ ਕੋਈ ਮੰਗਾ ਹੁੰਦੀਆਂ ਮੈਂ ਬਿਠਾ ਕੇ ਗੱਲ ਕਰ ਲੈਂਦਾ ਵੀ ਆਜੋ ਮੇਰੇ ਕੋਲ ਮੇਰੇ ਨਾਲ ਆਜੋ ਆ ਤਾਂ ਕੋਈ ਗੱਲ ਹੀ ਨਹੀਂ ਕਿ ਸਾਡੇ ਤੁਸੀਂ ਤਿੰਨ ਬੰਦੇ ਫੜ ਲੇ ਜੀ ਰਿਸ਼ਵਤ ਚ ਇਹਨਾਂ ਨੂੰ ਛੱਡੋ ਨਹੀਂ ਤਾਂ ਅਸੀਂ ਹੜਤਾਲ ਕਰਾਂਗੇ ਇਹ ਕੀ ਲਾਇਸੈਂਸ ਦੇਈਏ ਉਹਨਾਂ ਨੂੰ ਗੱਲ ਗੱਲ ਤੇ ਹੜਤਾਲ ਗੱਲ ਸਾਡੇ ਆ ਬੰਦੇ ਫੜ ਲੇ ਜੀ ਰਿਸ਼ਵਤ ਚ ਹੜਤਾਲ ਅਸੀਂ ਇਹ ਰਿਲੀਸਟੀਆਂ ਕਰਦੇ ਮੈਂ ਕਹਿੰਦਾ ਨਾ ਕਰੋ ਮੈਂ ਕਦੋਂ ਕਰਾਉਣਾ ਥੋੜੇ ਤੋਂ ਲਾ ਕੇ ਦਿਖਾਓ ਉਹਨਾਂ ਕਰਕੇ ਬਾਅਦ ਗਏ ਕਰਵਾ ਲਓ ਜੀ ਸਾ ਤੋਂ ਉਹ ਮੈਂ ਕਿਹਾ ਯਾਰ ਤੁਸੀਂ ਲੋਕਾਂ ਨੂੰ ਤੰਗ ਕਰਨ ਵਾਸਤੇ ਥੋੜੀ ਬੰਦੇ ਹੋ ਸਰਕਾਰ ਨੂੰ ਬਲੈਕਮੇਲ ਕਰ ਰਹੇ ਹੋ ਤੁਸੀਂ ਵੀ ਕਰਾਪਸ਼ਨ ਦਿਖਲਾ ਕੋਈ ਹੋਰ ਰੀਜ਼ਨ ਹੁੰਦਾ ਕੋਈ ਮੰਗਾਂ ਹੁੰਦੀਆਂ ਮੈਂ ਬਿਠਾ ਕੇ ਗੱਲ ਕਰ ਲੈਂਦਾ ਵੀ ਆ ਜਾਓ ਮੇਰੇ ਕੋਲ ਮਿਲਣ ਆ ਜਾਓ ਆ ਤਾਂ ਕੋਈ ਗੱਲ ਹੀ ਨਹੀਂ ਕਿ ਸਾਡੇ ਤੁਸੀਂ ਤਿੰਨ ਬੰਦੇ ਫੜ ਲੇ ਜੀ ਰਿਸ਼ਵਤ ਚ ਇਹਨਾਂ ਨੂੰ ਛੱਡੋ ਨਹੀਂ ਤਾਂ ਅਸੀਂ ਹੜਤਾਲ ਕਰਾਂਗੇ ਇਹ ਕੀ ਲਾਇਸੈਂਸ ਦੇਈਏ ਉਹਨਾਂ ਨੂੰ ਮੈਂ ਤੂੰ ਹੀ ਲੈ ਸਕਦਾ ਹਾਂ ਪੈਸੇ ਉੱਥੇ ਕਾਰਵਾਈ ਉਹ ਵੀ ਐਂ ਕਰਤਾ ਚੱਲ ਵੀ ਧੂਰੀ ਵਾਲਾ ਪਠਾਨਕੋਟ ਪਠਾਨਖੋਟ ਵਾਲਾ ਉਧਰ ਮੌਦੋਟ ਹੈਨਾ ਗੱਲ ਕੀ ਹੈ ਮੇਰਾ ਮੇਰਾ ਕੋਈ ਉਹਨਾਂ ਨਾਲ ਦੁਸ਼ਮਣੀ ਨਹੀਂ ਮੈਂ ਕਿਸੇ ਨੂੰ ਵੀ ਨਹੀਂ ਜਾਣਦਾ ਨਾ ਹੀ ਮੇਰੀ ਭੂਆ ਦਾ ਮੁੰਡਾ ਉਹਨਾਂ ਚ ਕੋਈ ਕਈ ਵਿਚਾਰੇ ਹਜੇ ਵੀ ਹੋਣਗੇ ਜਿਹੜੇ ਹੜਤਾਲ 'ਚ ਸ਼ਾਮਲ ਨਹੀਂ ਹੈਗੇ ਬਦਲੀਆਂ ਉਹਨਾਂ ਦੀ ਵੀ ਹੋ ਗਈਆਂ ਤਾਂ ਬਲਕਿ ਚ ਹੋ ਗਈਆਂ ਹੁਣ ਪਰ ਮੇਰਾ ਮਕਸਦ ਹੈ ਪਬਲਿਕ ਨੂੰ ਤੰਗ ਕਿਉਂ ਕਰਦੇ ਹੁਣ ਤੁਸੀਂ ਲੋਕਾਂ ਨੂੰ ਤੰਗ ਕਰਕੇ ਸਰਕਾਰ ਤੇ ਦਬਾਅ ਬਣਾਉਨੇ ਹੋ ਇਹ ਤਾਂ ਨਹੀਂ ਚੱਲੂਗਾ ਇੱਥੇ ਫਿਰ ਇਹ ਤੁਸੀਂ ਹਰ ਰੋਜ਼ ਹੀ ਕੱਕਰੀ ਜਾਇਆ ਕਰੋਗੇ ਆ ਬੰਦ ਹੈ ਜੀ ਅੱਜ ਇੱਥੇ ਧਰਨਾ ਹੈ ਜੀ ਅੱਜ ਇੱਥੇ ਬੰਦ ਹੈ ਜੀ ਅੱਜ ਹੜਤਾਲ ਹੈ ਜੀ ਕੀ ਹੈ ਇਹ ਸਾਡੇ ਪੰਜਾਬ ਦਾ ਨੁਕਸਾਨ ਹੋਈ ਜਾਂਦਾ ਸੋ ਵੀਰੋ ਤੁਹਾਡੇ ਨਾਲ ਆ ਜਮਾ ਤੁਹਾਡੇ ਨਾਲ ਆ ਦਿਲੋਂ ਠੀਕ ਐ ਜੇ ਕਰਕੇ ਫੈਸਲੇ ਲੈ ਸਕਦੇ ਆ ਕਿਉਂਕਿ ਅਸੀਂ ਆਮ ਆਦਮੀ ਪਾਰਟੀ ਦੇ ਸਿਪਾਹੀ ਆ ਅਸੀਂ ਅਰਵਿੰਦ ਕੇਜਰੀਵਾਲ ਦੇ ਸਿਪਾਹੀ ਆ ਸਾਨੂੰ ਆਪ ਨੂੰ ਕੋਈ ਡਰ ਨਹੀਂ ਕਿਸੇ ਗੱਲੋਂ ਕਾਣੇ ਨਹੀਂ ਹੈਗੇ ਤਾਂ ਲੈ ਫੈਸਲੇ ਲੈ ਸਕਦੇ ਆ ਇਹ ਜੇ ਕਿਸੇ ਗੱਲੋਂ ਕਾਣੇ ਹੁੰਦੇ ਵਾ ਲਗਾ ਖੱਡ ਪਰੇ ਆਪਾਂ ਨੇ ਕੀ ਲੈਣਾ ਇਹ ਆਪਣਾ ਕੱਟ ਲੈਣਗੇ ਉਹਦੇ ਤੇ ਬੋਲੇ ਨਹੀਂ ਵਿਰੋਧੀ ਕੁਝ ਨਹੀਂ ਬੋਲੇ ਕਿਉਂਕਿ ਕਹੀ ਨਹੀਂ ਬੋਲਣ ਨੂੰ ਕੁਝ ਸੋਇਸ ਕਰਕੇ